10 ਰੁਪਏ ਪਿੱਛੇ ਸਬਜ਼ੀ ਵੇਚਣ ਵਾਲੇ ਤੇ ਕੀਤਾ ਤੇਜ਼ ਧਾਰ ਹਥਿਆਰਾਂ ਨਾਲ ਜਾਂ ਲਿਵਾ ਹਮਲਾ ਖਬਰ ਜਲਾਲਾਬਾਦ ਦੇ ਪਿੰਡ ਕਮਰੇਵਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕੀ 10 ਰੁਪਏ ਪਿੱਛੇ ਸਬਜ਼ੀ ਵੇਚਣ ਵਾਲੇ ਵਿਅਕਤੀ ਉੱਪਰ ਕੁਝ ਵਿਅਕਤੀਆਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਣਕਾਰੀ ਦਿੰਦਿਆਂ ਭਾਰਤਪੂਸ਼ਣ ਵਾਸੀ ਪਿੰਡ ਕਰਮੇਵਾਲਾ ਨੇ ਦੱਸਿਆ ਕਿ ਉਹ ਰੇਡੀਓ 'ਤੇ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਅਤੇ ਜਦੋਂ ਪਿੰਡ ਕਮਰੇਵਾਲਾ ਦੇ ਵਿੱਚ ਸਬਜ਼ੀ ਲਈ ਗਿਆ ਤਾਂ ਉੱਥੇ ਕੁਝ ਵਿਅਕਤੀਆਂ ਵੱਲੋਂ ਸਬਜ਼ੀ ਲੈਣ ਤੋਂ ਬਾਅਦ ਦੇ ਵਿੱਚ ਪੈਸੇ ਦੇਣ ਦੀ ਬਜਾਏ ਤੇਜ਼ ਤਾਰ ਹਥਿਆਰਾਂ ਨਾਲ ਉਸਤੇ ਜਾਨ ਲਿਵਾਹ ਹਮਲਾ ਕਰ ਦਿੱਤਾ ਜਿਸ ਤੋਂ ਬਾਅਦ ਪਿੰਡ ਦੇ ਕੁਝ ਲੋਕਾਂ ਦੇ ਵੱਲੋਂ ਭਾਰਤਪੂਸ਼ਣ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਪੀੜਤ ਭਾਰਤਪੂਸ਼ਣ ਨੇ ਜਾਣਕਾਰੀ ਦਿੰਦੇ ਹੋਏ ਹੋਰ ਕੀ ਕੁਝ ਕਿਹਾਏ ਉਹ ਤੁਹਾਨੂੰ ਸੁਣਾਉਣੇ ਆ ਬਾਈ ਕੀ ਨਾਮ ਆ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਮੇਰਾ ਤਾਂ ਪਰਪੂਸ਼ਨ ਹੈ ਕਿੱਥੋਂ ਦੇ ਰਹਿਣ ਵਾਲੇ ਹੋ ਜਲਾਲਵਾਦ ਦੇ ਕੀ ਮਸਲਾ ਕੀ ਇਹ ਪੂਰਾ ਲੜਾਈ ਝਗੜੇ ਦਾ ਮਸਲਾ ਕੁਝ ਨਹੀਂ ਮੈਂ ਸ਼ੁਕਰਵਾਰ ਗਏ ਸਭ ਹੀ ਦੇ ਗਿਆ ਸੀ ਤੇ 300 ਰੁਪਏ ਉਹਨਾਂ ਠੱਲੇ ਸੀ ਫਿਰ ਮੈਂ ਸ਼ਨੀਵਾਰ ਗਿਆ ਉਹਨਾਂ ਵੀ ਦੇਤੇ ਮੈਂ ਚੋਪਰ ਕੇ ਰੱਖ ਲੈ ਮੈਂ ਆ ਗਿਆ ਆ ਕੇ ਮੇਰੇ ਦੋ ਤਿੰਨ ਦਿਨ ਗੱਲ ਪੈ ਕਨਮੂਲ ਹੈਗਾ ਮੁੰਡਾ ਇਹ ਹੁੰਦਾ ਵਿਦਾ ਗੀਚਾ ਸਿੰਘ ਔਰ ਦੋ ਤਿੰਨੇ ਆਲਮ ਸ਼ਾ ਤੇ ਮੇਰੇ ਖਾਫੇ ਮਾਰੇ ਮੋਟੇ ਬਿਉਸ਼ ਹੋ ਗਿਆ ਤੇ ਪਿੰਡ ਵਾਲ ਜਾ ਕੇ ਮੈਨੂੰ ਇੱਥੇ ਲਿਆਏ ਕਿੰਨੇ ਜਣੇ ਸੀਗੇ ਲੜਾਈ ਕਰਨ ਵਾਲੇ ਟੋਟਲ ਮੈਨੂੰ ਅਗੇ 2 ਜਣੇ ਸੀ ਕੋਲ ਵੀ ਸੀ ਮੈਨੂੰ ਮੈਂ ਡੇਕ ਪੇ ਬਿਉਸ਼ ਹੋ ਗਿਆ ਮੈਨੂੰ ਪਤਾ ਲੱਗਿਆ ਸਾਰਿਆਂ ਕੋਲ ਹੀ ਹਥਿਆਰ ਸੀਗੇ ਹਾਂਜੀ ਹਾਂਜੀ ਤੇ ਮਸਲਾ ਕੋਈ ਹੋਰ ਵੀ ਕੋਈ ਰੰਜਿਸ਼ ਆ ਜਾਂ ਕੰਦਾ ਨਹੀਂ ਨਹੀਂ ਕੋਈ ਰੰਜਿਸ਼ ਨਹੀਂ ਉਸ ਤੋਂ ਬਾਅਦ ਵਿੱਚ ਫਿਰ ਉਸ ਤੋਂ ਬਾਅਦ ਮੈਨੂੰ ਹਸਪੀਟਲ ਲਾਇਆ ਜਾ ਕੇ ਮੈਨੂੰ ਕੋਈ ਪਤਾ ਨਹੀਂ ਫਿਰ ਇੱਥੇ ਆ ਕੇ ਰਾਂਗੇ ਡੰਗ ਲੱਗੇ ਇੱਥੇ ਹੁਣ ਕੀ ਡਾਕਟਰ ਸਾਹਿਬ ਨੇ ਸੱਟਾਂ ਦੱਸੀਆਂ ਨੇ ਇੱਥੇ ਕੋਈ ਕਾਰਵਾਈ ਨਹੀਂ ਕਰ ਰਹਾ ਜੀ ਪਰ ਪ੍ਰਸ਼ਾਸਨ ਕਾਢ ਦੇ ਤੱਕ ਰੈਫਰ ਕਰਤਾ ਫਰੀਦਗੋਡ ਨਹੀਂ ਪੁਲਸੇ ਤੱਕ ਬਿਆਨ ਲੈਣੀ ਨਹੀਂ ਆਈ ਪੁਲਸ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਇਸ ਇਹਨਾਂ ਦੇ ਕਾਰਵਾਈ ਕੀਤੀ ਹੈ ਤੁਸੀਂ ਜਾਣਕਾਰੀ ਨਹੀਂ ਦਿੱਤੀ ਪੁਲਿਸ ਥਾਣੇ ਪੁਲਸ ਗਏ ਹੋਣ ਐਸਐਚਓ ਜੀ ਕੀ ਕਿਹਾ ਉਹ ਗੱਲ ਨਹੀਂ ਸੁਣਦੇ ਉਹ ਕਹਿੰਦੇ ਪਹਿਲਾਂ ਵੀ ਰਿਪੋਰਟ ਫਿਰ ਦੱਸਾਂਗੇ ਕੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਇਸ ਇਹਨਾਂ ਦੇ ਕਾਰਵਾਈ ਕੀਤੀ ਹੈ ਕੀ ਨਾਮ ਨੇ ਉਹਨਾਂ ਦੇ ਹੁੰਡੇ ਦਾ ਨਮੋਲ ਹੈ ਜੀ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਕਮਰੇ ਵਾਲ ਦੇ ਤੇ ਹੋਰ ਉਹ ਬਗੀਚਾ ਵਾਲੀ ਉਹ ਬਿਓ ਦਾ ਨਾ ਅੰਕਲ ਜੀ ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਆਣੇ ਹੋ ਸ਼ਾਮਸੂਰ ਨਾਮ ਹੈ ਅਗਰਵਾਲ ਕੋਲ ਨੇ ਕੀ ਲੜਾਈ ਝਗੜੇ ਦਾ ਪੂਰਾ ਮਸਲਾ ਕੀ ਆ ਲੜਾਈ ਝਗੜਾ ਹੈ ਕਿ ਉਹਦਾ 30 ਰੁਪਏ ਸਬਜ਼ੀ ਦਿੱਤੀ 20 ਰੁਪਏ ਦੇ ਗਏ ਮੈਂ 10 ਰੁਪਏ ਮੰਗੇ ਮਗਰ ਉਹ ਆ ਕੇ ਕਾਪੇ ਮਾਰਿਓ ਨਾ ਤਾਂ ਮਿਲ ਜਣਾ ਨੂੰ ਛੜਿਆ ਨਹੀਂ 10 ਰੁਪਈਆ ਪਿੱਛੇ ਲੜਾਈ ਹੋਈ ਕਿ ਜਾਂ ਕੋਈ ਹੋਰ ਵੀ ਕਾਰਨ ਹੈਗਾ ਸੀ ਕੋਈ ਰੰਜਿਸ਼ ਹੋ ਰਹੀ ਸੀ 10 ਰੁਪਏ ਹੋਰ ਕੋਈ ਰੰਜਿਸ਼ ਨਹੀਂ ਫਿਰ ਉਸ ਤੋਂ ਬਾਅਦ ਦੇ ਵਿੱਚ ਸਤਿ ਸ਼੍ਰੀ ਅਕਾਲ ਕਾਪੇ ਮਾਰੇ ਬਿਓ ਸ਼ਗਨੂ ਚੱਕੇ ਤੇਲੇ ਕਿੰਨੇ ਜਣੇ ਸੀਗੇ ਲੜਾਈ ਕਰਨ ਵਾਲੇ ਦੋ ਤਿੰਨ ਜਣੇ ਦੱਸਦੇ ਆ ਬਾਕੀ ਤੁਹਾਨੂੰ ਯਾਦ ਆ ਕੌਣ ਕੌਣ ਸੀ ਮੈਨ ਤਾਂ ਨਹੀਂ ਯਾਦ ਇੱਕ ਉਹਨਾਂ ਦੇ ਇੱਥੇ ਕੱਲ ਆਏ ਹੋਏ ਸੀ ਲੜਕੇ ਦੋਨੇ ਨਾਲ ਉਹਨਾਂ ਦੇ ਵੀ ਕੋਈ ਸੱਟਾਂ ਲੱਗੀਆਂ ਨੇ ਕੋਈ ਸੱਟ ਨਹੀਂ ਜਿਹੜਾ ਇਹ ਹਾਸਾ ਹੋਇਆ ਕਿਹੜੇ ਏਰੀਆ ਚ ਜਾ ਕੇ ਹੋਇਆ ਕਮਰੇ ਵਾਲੇ ਚੱਕੀ ਦੇ ਕੋਲੇ ਕਿਹੜੀ ਚੱਕੀ ਹੈ ਜੀ ਉੱਥੇ ਪੰਨੇ ਚੱਕੀ ਥਾਣਾ ਕਿਹੜਾ ਲੱਗਦਾ ਸਾਨੂੰ ਪਤਾ ਨਹੀਂ ਨੂੰ ਬਹੁਤ ਸਦਰ ਲੱਗਦਾ ਕਿ ਇਹ ਕਸਰ ਲੱਗਦਾ ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਮਸਲੇ ਦੀ ਪੁਲਿਸ ਨੂੰ ਫੇਰ ਦਿੱਤੀ ਹੈ ਰਾਤੀ ਅਸੀਂ ਮੋੜ ਕੇ ਫੇਰ ਦਿੱਤੀ ਉਹ ਕਨ ਜਾ ਸਾਡੇ ਕਾਗਜ਼ ਨਹੀਂ ਪਹੁੰਚੇ ਤੇ ਕਾਗਜ਼ ਪਹੁੰਚੇ ਕੀ ਬੇਨਤੀ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ ਅਸੀਂ ਇਹ ਕਰਦਾ ਮਾੜਾ ਆਦਮੀ ਹੈ ੁਜਾਰ ਤੋਂ ਬੰਦ ਹੋ ਗਿਆ ਮਿਹਨਤ ਘਰੇ ਬੈਠੇਗਾ ੁਜਾਰ ਕਿਵੇਂ ਚਲਾਏਗਾ ਸਰ ਇੱਕ ਕਮਰੇ ਵਾਲੇ ਤੋਂ ਲੜਾਈ ਝਗੜਾ ਹੋਇਆ ਸੀਗਾ ਪੇਸ਼ੈਂਟ ਆਇਆ ਇੱਥੇ ਭਾਰਤ ਘੂਸ਼ਣ ਕੀ ਮਸਲਾ ਕੀ ਪੂਰਾ ਹੈ ਕੱਲ ਸਾਡੇ ਕੋਲ ਆਇਆ ਸੀ ਜੀ ਭਾਰਤ ਪੁਰੀਸ਼ਣ ਪੇਸ਼ੈਂਟ ਹੈਗਾ ਇਥੋਂ ਕਮਰੇ ਵਾਲੇ ਦੇ ਰਹਿਣ ਵਾਲਾ ਕੱਲ 11:15 ਦੇ ਆਰਾਊਂਡ ਆਇਆ ਸੀਗਾ ਉਹਦੇ ਸੱਟਾਂ ਸੀਗੀਆਂ ਚਾਰ ਆਪਣੇ ਉਹਦੀ ਬੋਡੀ ਤੇ ਤੋਂ ਡਾਕਟਰ ਸੁਮਨਦੀਪ ਦੀ ਡਿਊਟੀ ਸੀ ਉਹਨਾਂ ਨੇ ਫ੍ਰੀ ਨਮਨਰੀ ਐਮ ਐਲ ਆਰ ਕੱਟ ਕੇ ਤੋਂ ਉਹਨੂੰ ਨਿਊਰੋ ਸਰਜੀ ਵੀ ਸਾਥ ਸੀਗੀ ਜਿਸ ਕਰਕੇ ਉਹਨੂੰ ਫੀਲਪੋਰਡ ਰੈਫਰ ਕਰਤਾ ਸੀਗਾ ਸੀਟੀ ਸਕੈਨ ਵਾਸਤੇ ਤੇ ਨਿਊਰੋ ਸਰਜਰੀ ਓਪੀਨੀਅਨ ਵਾਸਤੇ ਸਰ ਜਿਹੜੀ ਐਮ ਐਲ ਆਰ ਦੀ ਕਾਪੀ ਹੈ ਕੋਈ ਥਾਣੇ ਭੇਜੀ ਹੈ ਐਮ ਐਨ ਆਰ ਦੀ ਕਾਪੀ ਹੋ ਗਈ ਹੈ ਸਾਈਨ ਕਰਕੇ ਉਹ ਥਾਣੇ ਪਹੁੰਚ ਜਾਏਗੀ